ਸਾਰਿਆਂ ਨੂੰ ਜੀ, YouTube family ਨੂੰ। ਆ ਲਓ ਜੀ, ਪਾਸਤਾ ਉਬਾਲ ਲਿਆ ਸੀ, ਭੁੱਖ ਲੱਗੀ ਸੀ ਬਹੁਤ ਤੇ ਹੁਣ ਅਸੀਂ ਲੱਗੇ ਹਾਂ ਪਾਸਤਾ ਬਣਾਉਣ।
ਟਮਾਟਰ ਪਾ ਦਈਏ।
ਇਹ ਹੈਗਾ ਵਿੱਚ ਟਮਾਟਰ ਤੇ ਆਹ ਵੀ ਵਿੱਚ ਪਾਉਣਾ ਹੈ, ਪਤਾ ਨਹੀਂ ਕੀ ਹੈ, ਛੋਟੀ ਜਿਹੀ ਬਣਾ ਰਹੀ ਆ, ਵਿੱਚ ਮੈਂ ਵੀ ਹੈਲਪ ਕਰਦੀ ਆ। ਆਹ ਵੀ ਵਿੱਚ ਪਾ ਰਹੀ ਆ। ਆਹ ਲੱਗੀ ਹੋਈ ਆ ਵੀ ਬਣਾਉਣ ਵਾਸਤੇ, ਤੜਕਾ ਭੁੱਜ ਰਿਹਾ ਹੁਣ।
ਟਮਾਟਰ ਪਾ ਦਈਏ।
ਹਾਂ, ਹੁਣ ਪਾ ਦਿਓ ਟਮਾਟਰ ਵਿੱਚ। ਪਾਓ ਜੀ ਟਮਾਟਰ, ਇਹ ਪਏ ਨੇ, ਕੱਟੇ ਪਏ ਨੇ। ਅਸੀਂ ਪਹਿਲਾਂ ਹੀ ਸਮਾਨ ਦੀ ਤਿਆਰੀ ਕਰ ਲਈ ਸੀ। ਨਮਕ ਅਸੀਂ ਪਾਉਣ ਲੱਗੇ ਹਾਂ ਲੋੜ ਅਨੁਸਾਰ ਜਿੰਨਾ ਕੁ ਪਾਉਣਾ।
ਹਲਦੀ ਥੋੜੀ ਜਿਹੀ। ਨਹੀਂ, ਹਲਦੀ ਰਹਿਣ ਦਿਓ।
ਤੇ ਹਲਦੀ ਹਾਂ, ਹੋਰ ਕੀ ਪਾਉਣਾ?
ਕਾਲੀ ਮਿਰਚ ਥੋੜੀ ਜਿਹੀ ਪਾ।
ਪਾ ਲਓ। ਇੱਕ ਹਰੀ ਮਿਰਚ ਵੀ ਪਾਈ ਸੀ ਕੱਟ ਕੇ ਵਿੱਚ। ਪੈਂਦਾ ਤਾਂ ਵੈਸੇ ਬਹੁਤ ਕੁਛ ਆ ਜੀ।
ਕਿਚਨ ਕਿੰਗ ਕਿੱਥੇ ਆ?
ਕਿਚਨ ਕਿੰਗ ਮਸਾਲਾ ਵੀ ਉੱਧਰ ਪਿਆ। ਪੈਂਦਾ ਤਾਂ ਬਹੁਤ ਕੁਛ ਆ ਵਿੱਚ, ਚਾਹੇ ਜੋ ਮਰਜ਼ੀ ਪਾ ਲਓ, ਮੈਂ ਤਾਂ ਸੁਣਿਆ। ਆਹ ਲਓ ਜੀ, ਦਿਖਾਇਓ ਕਿਹੜਾ। ਕਿਚਨ ਕਿੰਗ ਮਸਾਲਾ ਵੀ ਪਾਉਣ ਲੱਗੇ ਆ ਛੋਟੀ ਜੀ।
ਇਹ ਮੈਂ ਇੱਧਰ
ਆਹ ਲਓ। ਤੇ ਮੈਂ ਇੱਧਰ ਫੜਿਆ ਹੋਇਆ ਮੋਬਾਈਲ।
ਥੋੜਾ ਹਿਲਾ ਲਈਏ।
ਚੱਕ ਦੇ ਫੱਟੇ ਬਈ, ਵਾਹ ਜੀ ਵਾਹ। ਛੋਟੀ ਜਿਹੀ ਲੱਗੀ ਹੋਈ ਆ, ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ। ਭੁੱਖ ਲੱਗੀ ਹੋਈ ਸੀ, ਕਹਿੰਦੀ ਅੱਜ ਆਹ ਖਾਣਾ ਮੈਂ ਪਾਸਤਾ। ਮੈਂ ਕਿਹਾ ਚਲੋ ਬੇਟਾ ਬਣਾ ਲੈਂਦੇ ਆ, ਠੀਕ ਹੈ ਨਾ। ਆਹ ਲੱਗੀ ਹੈ ਜੀ ਹੁਣ ਪਤਾ ਨਹੀਂ ਕੀ ਪਾਉਣ, ਹੱਥ ਤੇ ਕਰਦ ਵੀ ਮੰਗ ਮਰਵਾ ਲਈ ਇਹਨੇ। ਮੈਂ ਤਾਂ ਘੱਟੇ ਆ ਇਸ ਚੀਜ਼ ਦਾ ਪਤਾ ਕੀ ਪਾਈ ਜਾਂਦੀ ਹੈ ਵਿੱਚ।
ਵੈਜ ਮਿਓਨੀਸ ਆ।
ਕੀ ਹੈ?
ਵੈਜ ਮਿਓਨੀਸ।
ਠੀਕ ਆ ਜੀ। ਆ ਕਰਦ ਵੀ ਮਰਵਾ ਲਈ ਅੱਜ। ਆ ਚੇਪੀ ਜਿਹੀ ਬੰਨੀ ਫਿਰਦੀ ਹੈ ਵਿਚਾਰੀ।
ਮਾਮੂ ਵੀ ਆ ਗਏ।
ਮਾਮੂ ਵੀ ਆ ਗਏ। ਆ ਲੈ ਚੱਕ ਫੱਟੇ ਫਿਰ। ਵਾਹ ਜੀ ਵਾਹ। ਆ ਲਓ ਜੀ, ਆਹ ਸਮਾਨ ਹੁਣ ਬੰਦ ਕਰਕੇ ਰੱਖ ਦਈਏ ਪਰੇ ਜਿੰਨਾ ਵੀ ਹੈਗਾ, ਠੀਕ ਹੈ ਨਾ। ਤੇ ਆ ਲਓ ਜੀ, ਹੁਣ ਇਹ ਹਿਲਾਊਗੀ ਇਹਨੂੰ ਚੰਗੀ ਤਰ੍ਹਾਂ, ਮਿਕਸ ਕਰ ਦੂਗੀ ਵਿੱਚ, ਠੀਕ ਹੈ ਜੀ। ਆਓ ਖਾਓ ਤੁਸੀਂ ਵੀ ਪਾਸਤਾ। ਮੈਂ ਤਾਂ ਕਹਿੰਦੀ ਜੇ ਪਾਸਤਾ ਵੀ ਨਹੀਂ ਖਾਣਾ, ਐਂ ਵੀ ਆਪਾਂ ਰੋਟੀ ਖਾ ਸਕਦੇ ਹੈ ਨਾ, ਕਿਸੇ ਦਾ ਨਹੀਂ ਮਨ ਹੈਗਾ, ਐਂ ਵੀ ਬੰਦਾ ਖਾ ਸਕਦਾ।
ਪਾਸਤਾ ਟਮਾਟਰ ਦੀ ਚਟਨੀ ਲੱਗ ਰਹੀ ਹੈ।
ਹਾਂ, ਬਿਲਕੁਲ ਸਹੀ ਗੱਲ ਆ। ਆਹ ਲੱਗਿਆ ਜੀ ਹੁਣ ਪਾਉਣ, ਵਾਹ ਜੀ ਵਾਹ, ਪਾਤਾ ਜੀ ਪਾਸਤਾ। ਲੈ ਦੇਖੋ ਹੁਣ, ਆਹ ਲਓ, ਹੁਣ ਇਹਨੂੰ ਹਿਲਾਊਗੀ ਹੈ ਨਾ, ਹਲਕਾ ਹਲਕਾ ਹਿਲਾ ਦਿਓ ਬੇਟਾ ਜੀ। ਚੱਕੋ, ਬਣ ਗਿਆ ਪਾਸਤਾ ਤੇ ਖਾਓ ਆ ਕੇ। ਵੈਸੇ ਵੀ ਪੈਂਦਾ ਵਿੱਚ ਬਹੁਤ ਕੁਛ ਆ ਹੈ, ਕੀ ਕੀ ਪੈਂਦਾ ਹੋਰ?
ਕੋਰਨ ਵੀ ਪੈ ਜਾਂਦੀ ਹੈ, ਜੋ ਮਰਜ਼ੀ ਪਾ ਲਓ।
ਸ਼ਿਮਲਾ ਮਿਰਚ ਵੀ ਪੈ ਜਾਂਦੀ ਹੈ। ਲੈ ਵਾਹ। ਲਓ ਜੀ, ਹੁਣ ਥੋੜ੍ਹਾ ਜਿਹਾ ਹੱਥ ਆਪਾਂ ਵੀ ਲਾ ਦਈਏ, ਆਪਣੀ ਵੀ ਸ਼ਕਲ ਦਿਖਾ ਦਈਏ ਆਪਾਂ ਤੁਹਾਨੂੰ। ਇਹ ਆਪਾਂ ਹੁਣ ਖਾਂਦੇ ਆ, ਨਾਲ ਇੱਕ ਅੱਧਾ ਫੁਲਕਾ ਵੀ ਵੈਸੇ ਖਾ ਸਕਦੇ ਆ ਜੇ ਕਿਸੇ ਨੇ ਖਾਣਾ। ਇਹ ਲਓ, ਬਣ ਗਿਆ, ਹੋ ਗਿਆ। ਆ ਲਓ ਜੀ, ਉਹ ਕਿਤਨਾ ਜੀ ਇਹਨੇ ਬਸ ਇਹਦੇ ਪਰ ਖੜੀ ਆ ਥੱਲੇ, ਆ ਦੇਖੋ, ਛੋਟੀ ਆ ਨਾ ਹਜੇ, ਉੱਪਰ ਖੜ ਕੇ ਰਸੋਈ 'ਚ, ਕਿਚਨ 'ਚ। ਆ ਲਓ, ਚੱਕੋ, ਉਹ ਸ਼ਾਬਾਸ਼, ਚੱਕ ਦੋ ਫੱਟੇ, ਹੋ ਗਏ ਪਾਸਤੇ ਤਿਆਰ। ਪੰਜਾਬੀਆਂ ਦਾ ਪਾਸਤਾ ਇਹ, ਦੇਖ ਲਓ।
ਆਹ ਹੈ ਪੰਜਾਬੀਆਂ ਦਾ, ਸਿੱਧੇ ਸਾਦੇ ਪੰਜਾਬੀ। ਹਾਂ, ਵਿੱਚੋਂ ਉਤਾਰ ਦੋ ਇਹ। ਲਓ ਜੀ, ਹੋ ਗਿਆ ਤਿਆਰ ਪਾਸਤਾ ਬਣ ਕੇ ਪੰਜਾਬੀਆਂ ਦਾ। ਇਹਨੂੰ ਕਹਿੰਦੇ ਆਪਾਂ ਪੰਜਾਬੀ ਪਾਸਤਾ। ਠੀਕ ਹੈ ਜੀ, ਚਲੋ ਪਾਓ ਹੁਣ ਪਲੇਟ ਵਿੱਚ। ਬਾਏ ਜੀ, ਬਹੁਤ ਬਹੁਤ ਧੰਨਵਾਦ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗਿਆ, ਪਾਸਤਾ ਵਧੀਆ ਲੱਗਿਆ ਬਣਾਇਆ ਹੋਇਆ, ਕਿਸ ਤਰ੍ਹਾਂ ਲੱਗਿਆ ਜ਼ਰੂਰ ਦੱਸਿਓ। ਤੁਹਾਡੀ ਆਪਣੀ Pammi Dhaliwal, ਰਿਧੀਮਾ ਕੌਰ, ਨਾਲ ਮੇਰੀ ਦੋਤੀ ਹੈ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਮੇਰੀ YouTube family. ਧੰਨਵਾਦ ਜੀ।